ਕੋਈ ਧੂੰਆਂ ਨਿਕਲਣ ਲੱਗ ਗਿਆ, ਕਿਸੇ ਬੱਚੇ ਨੂੰ ਕਰੰਟ ਲੱਗ ਗਿਆ, ਤਾਂ ਅਸੀਂ ਜਾ ਕੇ ਮੇਨ ਸਵਿਚ ਬੰਦ ਕਰਦੇ ਹਾਂ।
ਹਾਂਜੀ ਹਾਂ। ਹਾਂਜੀ। ਬਿਲਕੁਲ।
ਸਾਰੇ ਬੰਦੇ ਇਹੀ ਕੁਝ ਕਰਦੇ ਆ।
ਬਿਲਕੁਲ ਬਿਲਕੁਲ।
ਪਰ ਮੇਨ ਸਵਿਚ ਬੰਦ ਕਰਨ ਦੇ ਨਾਲ ਸਾਡੀ ਇਨਵਰਟਰ ਦੀ ਲਾਈਨ ਕਦੇ ਬੰਦ ਨਹੀਂ ਹੁੰਦੀ।
ਓਕੇ।
ਜੇ ਕਰੰਟ ਇਨਵਰਟਰ ਤੋਂ ਲੱਗਾ ਹੋਵੇ ਤਾਂ ਬੰਦੇ ਦੀ ਡੈਥ ਹੋ ਸਕਦੀ ਆ। ਸਾਡੇ ਦੱਸੇ ਫਾਰ ਫਾਰਮੂਲੇ ਦੇ ਮੁਤਾਬਕ ਕਦੇ ਵੀ ਮੀਂਹ ਦੇ ਵਿੱਚ ਡੋਰਬੈਲ ਆਪੇ ਨਹੀਂ ਵੱਜੇਗੀ ਔਰ ਕਦੇ ਵੀ ਸਵਿਚ ਦੇ ਵਿੱਚ ਕਰੰਟ ਨਹੀਂ ਆਏਗਾ।
ਠੀਕ ਆ। ਠੀਕ ਆ। ਠੀਕ।
ਵਿੱਚ ਦੋ ਅਰਥ ਹੋਣੇ ਬਹੁਤ ਜ਼ਰੂਰੀ ਨੇ, ਇੱਕ ਅਸਮਾਨੀ ਬਿਜਲੀ ਵਾਸਤੇ, ਇੱਕ ਸਾਡੇ ਬਾਕੀ ਇੰਸਟਰੂਮੈਂਟਾਂ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਸਾਡਾ ਫਰਿੱਜ ਆ, ਵਾਸ਼ਿੰਗ ਮਸ਼ੀਨ ਆ, ਮਾਈਕ੍ਰੋਵੇਵ ਆ, ਜਿਹੜੀਆਂ ਚੀਜ਼ਾਂ ਨੂੰ ਅਸੀਂ ਰੂਟੀਨ 'ਚ ਹੱਥ ਲਾਉਂਦੇ ਆ, ਸਾਡੀ ਵਾਸ਼ਿੰਗ ਮਸ਼ੀਨ ਆ, ਪ੍ਰੈਸ ਆ।
ਹਾਂਜੀ ਹਾਂ। ਬਿਲਕੁਲ। ਸਾਨੂੰ ਅਰਥ ਕਿੱਥੇ ਕਰਨ ਦੀ ਜ਼ਰੂਰਤ ਹੁੰਦੀ ਹੈ? ਜਿੱਥੇ ਮੇਨ ਆਪਣੀ ਸਵਿਚ ਹੁੰਦੀ ਆ ਉੱਥੇ, ਜਾਂ ਕੋਈ ਹੋਰ ਸਾਈਡ ਜਗ੍ਹਾ ਤੇ?
ਇਹ ਤੇ ਸਰ ਗੱਲ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਅਰਥ ਆ, ਜਿੱਥੇ ਸਾਡਾ ਮੇਨ ਪੈਨਲ ਬਣਿਆ ਉਹਦੇ ਘਰ ਦਾ, ਉਹਦੇ ਨਜ਼ਦੀਕ ਕਿਤੇ ਵੀ ਜਿੱਥੇ ਵੀ ਤੁਹਾਨੂੰ ਕਿਤੇ ਕੱਚੀ ਜਗ੍ਹਾ ਮਿਲਦੀ ਆ ਜਾਂ ਤੁਸੀਂ ਬਣਾਓ, ਉੱਥੋਂ ਤੁਸੀਂ ਬਾਰਾਂ ਤੋਂ ਪੰਦਰਾਂ ਫੁੱਟ ਡੂੰਘਾ ਕੈਮੀਕਲ ਅਰਥ ਕਰੋ, ਜਿਹੜਾ ਲੇਟੈਸਟ ਟੈਕਨੀਕ ਦਾ ਅਰਥ ਆ।
ਹਾਂਜੀ। ਹਾਂਜੀ, ਆਪਣੇ ਘਰ ਦਾ ਮਤਲਬ। ਠੀਕ। ਹਾਂਜੀ। ਹਾਂਜੀ। ਠੀਕ ਹੈ।
ਕਿਉਂਕਿ ਇੱਕ ਟਾਈਮ ਹੁੰਦਾ ਸੀ ਵੀ ਬੋਰ ਕਰਕੇ ਅਸੀਂ ਕਾਪਰ ਕੋਲਾ ਸਾਰਾ ਕੁਝ ਪਾ ਕੇ ਕਰਦੇ, ਪਰ ਹੁਣ ਪਾਣੀ ਦਾ ਜਿਹੜਾ ਲੈਵਲ ਆ, ਉਦੋਂ ਪਾਣੀ ਹੁੰਦਾ ਸੀ ਵੀਹ ਫੁੱਟ ਤੇ, ਹੁਣ ਪਾਣੀ ਚਲਿਆ ਗਿਆ ਬਹੁਤ ਜ਼ਿਆਦਾ ਡੂੰਘਾ।
ਠੀਕ ਆ। ਹਾਂਜੀ। ਹਾਂ। ਬਿਲਕੁਲ।
ਇਸ ਕਰਕੇ ਉਹ ਅਰਥ ਦਾ ਪ੍ਰੋਪਰ ਉਹਦੀ ਵੈਲਿਊ ਨਹੀਂ ਬਣਦੀ। ਇਸ ਕਰਕੇ ਸਾਨੂੰ ਕੈਮੀਕਲ ਅਰਥ ਸਾਡੇ ਮੇਨ ਬੋਰਡ ਦੇ ਕੋਲੇ ਕਰਨਾ ਚਾਹੀਦਾ।
ਠੀਕ ਆ।
ਠੀਕ ਹੈ, ਉੱਥੋਂ ਤਾਰ ਪੈ ਕੇ ਇੱਕ ਸਾਨੂੰ ਅਸਮਾਨੀ ਬਿਜਲੀ ਦਾ ਅਰਥ ਕਰਨਾ ਚਾਹੀਦਾ।
ਮਤਲਬ ਦੋਨੇ ਅਰਥ ਉਹ ਉੱਥੇ ਇਕੱਠੇ ਹੋ ਜਾਣ ਉਹ।
ਅਰਥ ਤੋਂ ਅਰਥ ਦਾ ਦਸ ਦਸ ਫੁੱਟ ਦਾ ਡਿਸਟੈਂਸ ਚਾਹੀਦਾ ਗਾ।
ਓਕੇ।
ਇੱਕ ਡਿਵਾਈਸ ਆਉਂਦੀ ਹੈ ਜਿਹਦਾ ਨਾਂ E L C B, R C C B, R C O B। ਉਹ ਸਿਰਫ ਤੇ ਸਿਰਫ ਕਰੰਟ ਆਉਣ ਤੋਂ, ਜਦੋਂ ਵੀ ਘਰ 'ਚ ਕਰੰਟ ਆਊਗਾ, ਉਹ ਕਰੰਟ ਤੋਂ ਬਚਤ ਕਰਨ ਵਾਸਤੇ ਲੱਗੀ ਹੁੰਦੀ ਆ, ਪਰ ਉਹ ਕਿਸੇ ਦੇ ਘਰੇ ਨਹੀਂ ਲੱਗੀ।
ਹਾਂਜੀ। ਠੀਕ ਆ।
ਤੁਹਾਡਾ ਸਵਾਲ ਆ ਵੀ ਕੰਧ ਦੇ ਵਿੱਚ ਕਰੰਟ, ਸਾਡਾ ਪੱਖਾ ਕਿਸੇ ਵਜ੍ਹਾ ਕਰਕੇ ਅਰਥ ਹੋ ਗਿਆ, ਇਹਦੇ ਨਾਲ ਸਾਡੀਆਂ ਕੰਧਾਂ ਦੇ ਵਿੱਚ ਇਸ ਲੈਂਟਰ ਦੇ ਸਰੀਏ ਨਾਲ ਲੱਗਿਆ ਹੋਇਆ ਸਰੀਆ ਅੱਗੇ ਕੰਧਾਂ ਨਾਲ ਲੱਗਿਆ ਹੋਇਆ ਗਿੱਲੀਆ ਹੋ ਗਿਆ, ਕਰੰਟ ਆ ਗਿਆ।
ਹਾਂਜੀ। ਠੀਕ ਆ। ਹਾਂਜੀ ਹਾਂ।
ਆਰ ਸੀ ਓ ਵੀ, ਈ ਐਲ ਸੀ ਬੀ, ਉਹ ਇਸ ਤਰ੍ਹਾਂ ਦੀ ਡਿਵਾਈਸ ਹੁੰਦੀ ਆ।
ਬਿਲਕੁਲ।
ਇਹਦੇ ਤੇ ਲਿਖਿਆ ਹੋਇਆ ਪੱਚੀ ਐਂਪੀਅਰ ਤੀਹ ਐਮ ਏ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਇਸ ਗੱਲ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਇਹ ਸਾਡੀ ਮਤਲਬ ਇੱਕ ਨਿਊਟਰਲ ਔਰ ਫੇਸ, ਇਹਦੇ ਵਿੱਚ ਦੀ ਦੋ ਤਾਰਾਂ ਨਿਕਲ ਰਹੀਆਂ ਨੇ। ਇੱਕ ਆਹ ਵਾਲੀ ਆ, ਇਹ ਸਾਡੀ ਥ੍ਰੀ ਫੇਸ ਵਾਸਤੇ ਆ। ਇਹਦੇ ਵਿੱਚ ਤਿੰਨ ਫੇਸ ਇੱਕ ਨਿਊਟਰਲ ਨਿਕਲੇਗੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਥ੍ਰੀ ਫੇਸ ਵਾਸਤੇ ਹੋਗੀ ਔਰ ਇਹ ਸਾਡੀ ਘਰ ਵਾਸਤੇ ਹੋਗੀ।
ਹਾਂਜੀ ਹਾਂ।
ਤੁਸੀਂ ਘਰ ਦੇ ਲੋਡ ਮੁਤਾਬਕ ਇੱਥੇ ਵੀਹ ਐਂਪੀਅਰ, ਪੱਚੀ ਐਂਪੀਅਰ, ਬੱਤੀ ਐਂਪੀਅਰ, ਚਾਲੀ ਐਂਪੀਅਰ, ਐਂਪੀਅਰ ਦੀ ਰੇਟਿੰਗ ਜੋ ਮਰਜ਼ੀ ਲਓ, ਪਰ ਐਂਡ ਦੇ ਉੱਪਰ ਤੀਹ ਐਮ ਏ ਹੀ ਲਿਖਿਆ ਹੋਣਾ। ਮੇਰਾ ਨਾਮ ਬਲਦੇਵ ਸਿੰਘ ਮਾਨ ਜੀ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਮੈਂ Marahar power control private limited Dhuri, ਇੱਥੇ ਇਲੈਕਟ੍ਰੀਕਲ ਕੰਟਰੋਲ ਪੈਨਲ ਦਾ ਅਸੀਂ ਕੰਮ ਕਰਦੇ ਹਾਂ, ਐਚ ਟੀ ਔਰ ਐਲ ਟੀ ਦਾ।
ਜੀ। ਜੀ ਬਾਈ।
ਇਹ ਵੱਡੀਆਂ ਇੰਡਸਟਰੀਆਂ ਦੇ ਵਿੱਚ ਪੈਨਲ ਲੱਗਦੇ ਨੇ, ਜਿਵੇਂ ਸਾਡੇ ਵੱਡੇ ਗ੍ਰਿਡ ਹੋ ਗਏ, ਸਪਿਨਿੰਗ ਮਿੱਲਾਂ, ਵੱਡੀਆਂ ਇੰਡਸਟਰੀਆਂ ਹੋ ਗਈਆਂ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਤੇ ਉੱਪਰ ਅਸੀਂ ਹੁਣ ਲੈਬ 'ਚ ਖੜ੍ਹੇ ਹਾਂ, ਇਲੈਵਨ ਕੇ ਵੀ ਲੈਬ ਦੇ ਵਿੱਚ, ਤੇ ਨੀਚੇ ਵਰਕਸ਼ਾਪ, ਉੱਪਰ ਸਾਡਾ ਟ੍ਰੇਨਿੰਗ ਸੈਂਟਰ ਆ।
ਜੀ।
ਠੀਕ ਹੈ ਜੀ।
ਠੀਕ ਹੈ ਬਾਈ।
ਤੇ ਅੱਜ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਕਰੰਟ ਨੂੰ ਲੈ ਕੇ, ਮੈਂ ਅੱਜ ਕਰੰਟ ਦੇ ਉੱਤੇ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਜਿਹੜੀਆਂ ਸਾਨੂੰ ਡੇਲੀ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ ਤੇ ਪਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ।
ਹਾਂਜੀ ਹਾਂ। ਜੀ। ਬਿਲਕੁਲ ਬਾਈ।
ਠੀਕ ਹੈ ਜੀ। ਉਹਦੇ 'ਚ ਕੀ ਹੈ ਜੀ, ਜਿਵੇਂ ਅਸੀਂ ਇੱਕ ਚੰਗਾ ਮਕੈਨਿਕ ਦੇ ਉੱਪਰੋਂ ਫਿਟਿੰਗ ਕਰਵਾਈ ਆ, ਉਹ ਫਿਟਿੰਗ ਦੇ ਵਿੱਚ ਕੀ ਹੁੰਦਾ, ਕੋਈ ਖੁਦਾ ਦੀ ਖਾਤਰ ਸਾਡੇ ਘਰ ਦੇ ਵਿੱਚ ਕੋਈ ਧੂੰਆਂ ਨਿਕਲਣ ਲੱਗ ਗਿਆ, ਕਿਸੇ ਬੱਚੇ ਨੂੰ ਕਰੰਟ ਲੱਗ ਗਿਆ, ਤਾਂ ਅਸੀਂ ਜਾ ਕੇ ਮੇਨ ਸਵਿਚ ਬੰਦ ਕਰਦੇ ਹਾਂ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਸਾਰੇ ਬੰਦੇ ਇਹੀ ਕੁਛ ਕਰਦੇ ਆ, ਪਰ ਮੇਨ ਸਵਿਚ ਬੰਦ ਕਰਨ ਦੇ ਨਾਲ ਸਾਡੀ ਇਨਵਰਟਰ ਦੀ ਲਾਈਨ ਕਦੇ ਬੰਦ ਨਹੀਂ ਹੁੰਦੀ।
ਓਕੇ।
ਜੇ ਕਰੰਟ ਇਨਵਰਟਰ ਤੋਂ ਲੱਗਾ ਹੋਵੇ ਤਾਂ ਬੰਦੇ ਦੀ ਡੈਥ ਹੋ ਸਕਦੀ ਆ।
ਅੱਛਾ ਜੀ।
ਪਰ ਹੋਣਾ ਕੀ ਚਾਹੀਦਾ?
ਹਾਂਜੀ।
ਹੋਣਾ ਇਹ ਚਾਹੀਦਾ ਵੀ ਘਰ ਦੇ ਵਿੱਚ ਇੱਕ ਸਵਿਚ ਮੇਨ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਉਹ ਸਵਿਚ ਕੱਟਣ ਨਾਲ ਬਿਜਲੀ ਦਾ ਘਰ 'ਚ ਨਾਮੋ ਨਿਸ਼ਾਨ ਨਾ ਰਹੇ।
ਬਿਲਕੁਲ ਬਿਲਕੁਲ।
ਨੰਬਰ ਇੱਕ ਜੀ। ਇਹਦੇ ਨਾਲ ਸਾਡੇ ਬਹੁਤ ਸਾਰੇ ਹਾਦਸੇ ਹੁੰਦੇ ਨੇ ਔਰ ਬਹੁਤ ਸਾਰੀਆਂ ਡੈਥਾਂ ਹੋ ਜਾਂਦੀਆਂ ਨੇ ਇਨਵਰਟਰ ਤੋਂ ਕਰੰਟ ਲੱਗਣ ਨਾਲ।
ਜੀ। ਬਿਲਕੁਲ ਬਾਈ। ਠੀਕ ਠੀਕ ਹੈ।
ਅਗਲੀ ਗੱਲ ਜੀ, ਹੁਣ ਮੀਂਹ ਦੇ ਮੌਸਮ ਦੇ ਵਿੱਚ ਇੱਕ ਚੀਜ਼ ਅਸੀਂ ਹੋਰ ਦੇਖਦੇ ਹਾਂ, ਸਾਡੇ ਕੋਲੇ ਕੰਪਲੇਂਟਾਂ ਆਉਂਦੀਆਂ ਨੇ, ਮੈਂ ਬੱਚਿਆਂ ਨੂੰ ਪੜ੍ਹਾਉਣਾ, ਬੱਚੇ ਕਹਿੰਦੇ ਨੇ ਵੀ ਮੀਂਹ ਵੇਲੇ ਸਾਡੇ ਘਰ ਦੇ ਵਿੱਚ ਲੱਗੀ ਹੋਈ ਡੋਰਵੈਲ ਜਾਂ ਤਾਂ ਇਹ ਆਪਣੇ ਆਪ ਵੱਜਣ ਲੱਗ ਜਾਂਦੀ ਆ ਤੇ ਜਾਂ ਕੀ ਹੁੰਦਾ, ਸਾਡਾ ਸਵਿਚ ਦੇ ਵਿੱਚ ਕਰੰਟ ਆ ਜਾਂਦਾ।
ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਪਰ ਅਸੀਂ ਕੋਸ਼ਿਸ਼ ਕਰਦੇ ਹਾਂ, ਬੱਚਿਆਂ ਨੂੰ ਅੱਗੇ ਗਾਈਡ ਕਰ ਰਹੇ ਹਾਂ ਵੀ ਜਿਹੜੀ ਫਿਟਿੰਗ ਬਾਰੇ ਅਸੀਂ ਬੱਚਿਆਂ ਨੂੰ ਜਾਣਕਾਰੀ ਦੇਵਾਂਗੇ ਜਾਂ ਬੱਚੇ ਸਾਥੋਂ ਸਮਝਣਗੇ ਜਾਂ ਕੋਈ ਤੁਹਾਨੂੰ ਕਮੈਂਟ ਕਰਨਗੇ, ਬਿਲਕੁਲ ਤੁਸੀਂ ਸਾਡਾ ਨੰਬਰ ਦੇ ਸਕਦੇ ਹੋ, ਅਸੀਂ ਉਹਨਾਂ ਨੂੰ ਗਾਈਡ ਕਰਾਂਗੇ।
ਹਾਂ ਹਾਂ।
ਸਾਡੇ ਦੱਸੇ ਫਾਰ ਫਾਰਮੂਲੇ ਦੇ ਮੁਤਾਬਕ ਕਦੇ ਵੀ ਮੀਂਹ ਦੇ ਵਿੱਚ ਡੋਰਵੈਲ ਆਪੇ ਨਹੀਂ ਵੱਜੇਗੀ ਔਰ ਕਦੇ ਵੀ ਸਵਿਚ ਦੇ ਵਿੱਚ ਕਰੰਟ ਨਹੀਂ ਆਏਗਾ।
ਠੀਕ ਆ। ਠੀਕ ਆ।
ਹੁਣ ਕੀ ਹੁੰਦਾ, ਮੀਂਹ ਪੈ ਰਿਹਾ, ਅਸੀਂ ਅੰਦਰ ਬੈਠੇ ਹਾਂ, ਸਾਡੇ ਬੱਚੇ ਸਕੂਲੋਂ ਆਏ, ਬੱਚੇ ਆਏ ਜਾਂ ਕੋਈ ਵੀ ਆਇਆ, ਉਹਨੇ ਡੋਰਵੈਲ ਨੂੰ ਪੁਸ਼ ਕੀਤਾ, ਨਾਲ ਦੀ ਨਾਲ ਕਰੰਟ ਲੱਗ ਗਿਆ।
ਠੀਕ ਆ। ਹੂੰ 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 ਹੂੰ। ਹਾਂਜੀ। ਕਰੰਟ ਲੱਗ ਗਿਆ।
ਠੀਕ ਹੈ ਜੀ। ਇਸ ਕਰਕੇ ਜਿਹੜੀ ਨਵੀਂ ਤਕਨੀਕ ਦੀ ਫਿਟਿੰਗ ਆ ਜਾਂ ਜਿਹੜੀ ਸਾਡੀ ਸਮਝ ਤੋਂ ਬਾਹਰ ਆ ਜੇ, ਅਸੀਂ ਇਹਨਾਂ ਚੀਜ਼ਾਂ ਦੀ ਜਾਣਕਾਰੀ ਰੱਖਦੇ ਹਾਂ।
ਹਾਂਜੀ ਹਾਂ।
ਤੁਸੀਂ ਉਹ ਫਿਟਿੰਗ ਸਾਥੋਂ ਸਮਝ ਕੇ ਕਰੋ, ਤੁਹਾਡੇ ਕਦੇ ਵੀ ਡੋਰ ਵੈਲ ਦੇ ਵਿੱਚ ਕਦੇ ਕਰੰਟ ਨਹੀਂ ਆਊ ਤੇ ਕਦੇ ਵੀ ਮੀਂਹ ਵੇਲੇ ਤੁਹਾਡੀ ਬੈਲ ਆਪੇ ਨਹੀਂ ਵੱਜੇਗੀ।
ਠੀਕ ਆ ਬਾਈ ਜੀ।
ਠੀਕ ਹੈ ਜੀ। ਇਸੇ ਤਰ੍ਹਾਂ ਹੀ ਸਾਡਾ ਐਗਰੀਕਲਚਰ 'ਚ ਹੈ ਜੀ ਇੱਕ, ਹਾਂ ਹਾਂਜੀ ਹਾਂ, ਐਗਰੀਕਲਚਰ 'ਚ ਸਾਡਾ ਕੀ ਹੈ ਜੀ, ਇੱਕ ਟਾਈਮ ਇਹੋ ਜਿਹਾ ਹੁੰਦਾ ਸੀ ਵੀ ਸਾਡੇ ਖੇਤਾਂ ਦੇ ਵਿੱਚ ਸਾਡੇ ਦਸ ਦਸ ਬਾਰਾਂ ਬਾਰਾਂ ਘਰਾਂ ਦੇ ਵਿੱਚ ਇੱਕ ਮੋਟਰ ਦੇ ਇੱਕ ਟਰਾਂਸਫਾਰਮਰ ਦੇ ਉੱਤੇ ਪੰਦਰਾਂ ਪੰਦਰਾਂ ਵੀਹ ਵੀਹ ਮੋਟਰਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਠੀਕ ਹੈ ਜੀ। ਚਲੋ ਆਪਾਂ ਤੁਰਦੇ ਤੁਰਦੇ ਕਰਦੇ ਹਾਂ ਜੀ ਗੱਲ। ਹਾਂਜੀ। ਹਾਂਜੀ ਹਾਂ।
ਠੀਕ ਹੈ ਜੀ। ਪਰ ਹੁਣ ਕੀ ਟਾਈਮ ਆ ਗਿਆ, ਹੁਣ ਇਹ ਹੋ ਗਿਆ ਵੀ ਸਾਡੇ ਹਰ ਇੱਕ ਘਰੇ, ਹਰ ਇੱਕ ਖੇਤ ਦੇ ਵਿੱਚ ਅਲੱਗ-ਅਲੱਗ ਟਰਾਂਸਫਾਰਮਰ ਨੇ ਔਰ ਕਿਸੇ ਬੰਦੇ ਕੋਲੇ ਜਾਂ ਬਿਜਲੀ ਬੋਰਡ ਦੇ ਕਰਮਚਾਰੀ ਕੋਲੇ ਜਾਂ ਕਿਸੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬੈਠੇ ਨੇ, ਉਹਨੂੰ ਗਿਆਰਾਂ ਕੇ ਵੀ ਨੂੰ ਚੈੱਕ ਕਰਨ ਦਾ ਕਿਸੇ ਕੋਲੇ ਕੋਈ ਇੰਸਟਰੂਮੈਂਟ ਨਹੀਂ।
ਹੂੰ। ਬਿਲਕੁਲ। ਹਾਂਜੀ ਹਾਂ। ਬਿਲਕੁਲ।
ਅਸੀਂ ਇੱਕ ਖੇਤ ਦੇ ਵਿੱਚ ਮੋਟਰ ਚੱਲਦੀ ਇੱਕੋ ਹੀ ਲਾਈਨ ਤੇ, ਦੂਸਰੀ ਨਹੀਂ ਚੱਲ ਰਹੀ, ਉਹ ਬੰਦਾ ਜਿੰਨੀ ਦੇਰ ਤੱਕ ਮੋਟਰ ਨਹੀਂ ਚੱਲੇਗੀ ਓਨੀ ਦੇਰ ਤੱਕ ਉਹ ਟਰਾਂਸਫਾਰਮਰ ਦੇ ਨਾਲ
ਹਾਂਜੀ ਹਾਂ।
ਲੱਗਿਆ ਰਹੂਗਾ, ਪੰਗੇ ਲੈਂਦਾ ਰਹੂ ਜੇ ਕਹਿ ਲਈਏ, ਲਾਈਨ ਕੱਟ ਲਈ ਜੇ।
ਬਿਲਕੁਲ ਬਿਲਕੁਲ।
ਪਰ ਮਕੈਨਿਕ ਵੀ ਕੀ ਕਰੂ, ਟਰਾਂਸਫਾਰਮਰ ਦੀ ਆਊਟਪੁੱਟ ਤੇ ਬੱਲਬ ਨੇ ਜਾਂ ਮੀਟਰ ਨਾਲ ਚੈੱਕ ਕਰੂ, ਮੀਟਰ ਨਹੀਂ ਚੱਲਿਆ, ਬੱਲਬ ਨਹੀਂ ਚੱਲਿਆ, ਆਖੂ ਜੀ ਟਰਾਂਸਫਾਰਮਰ ਖਰਾਬ, ਕਿਉਂਕਿ ਉਹਦੇ ਕੋਲੇ ਗਿਆਰਾਂ ਕੇਵੀ ਚੈੱਕ ਕਰਨ ਦਾ ਕੋਈ ਸੋਰਸ ਨਹੀਂ।
ਹੂੰ ਹੂੰ ਹੂੰ। ਬਿਲਕੁਲ।
ਔਰ ਕਿਸੇ ਦੇ ਖੇਤ ਜਾਂ ਕਿਸੇ ਦੇ ਘਰੇ ਅਸੀਂ ਬਾਈ ਜੀ ਕੋਠੀਆਂ ਦੇ ਉੱਪਰ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਖਰਚਾ ਕਰਦੇ ਹਾਂ, ਮਹਿੰਗੇ ਮੋਬਾਈਲ, ਮਹਿੰਗੀਆਂ ਗੱਡੀਆਂ, ਪਰ ਸਾਡੇ ਘਰ ਦੇ ਵਿੱਚ ਦੋ ਅਰਥ ਹੋਣੇ ਬਹੁਤ ਜ਼ਰੂਰੀ ਨੇ, ਇੱਕ ਅਸਮਾਨੀ ਬਿਜਲੀ ਵਾਸਤੇ, ਇੱਕ ਸਾਡੇ ਬਾਕੀ ਇੰਸਟਰੂਮੈਂਟਾਂ ਵਾਸਤੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਸਾਡਾ ਫਰਿੱਜ ਆ, ਵਾਸ਼ਿੰਗ ਮਸ਼ੀਨ ਆ, ਮਾਈਕ੍ਰੋਵੇਵ ਆ, ਜਿਹੜੀਆਂ ਚੀਜ਼ਾਂ ਨੂੰ ਅਸੀਂ ਰੂਟੀਨ 'ਚ ਹੱਥ ਲਾਉਂਦੇ ਹਾਂ, ਸਾਡੀ ਵਾਸ਼ਿੰਗ ਮਸ਼ੀਨ ਆ, ਪ੍ਰੈਸ ਆ।
ਹਾਂਜੀ ਹਾਂ। ਬਿਲਕੁਲ।
ਔਰ ਦੂਸਰੀ ਗੱਲ, ਮਹਿੰਗੀ ਕੋਠੀ ਬਣਾ ਲੈਂਦੇ ਹਾਂ, ਪਰ ਅਸਮਾਨੀ ਬਿਜਲੀ ਦਾ ਅਸੀਂ ਕਦੇ ਵੀ ਕੋਈ ਇੰਤਜ਼ਾਮ ਨਹੀਂ ਕੀਤਾ।
ਹਾਂਜੀ ਹਾਂ। ਬਿਲਕੁਲ ਜੀ।
ਠੀਕ ਹੈ ਜੀ। ਇਹਨਾਂ ਚੀਜ਼ਾਂ ਨਾਲ ਹੀ ਸਾਡੇ ਕਰੰਟ ਲੱਗਦੇ ਨੇ, ਇਹਨਾਂ ਚੀਜ਼ਾਂ ਨਾਲ ਸਾਡਾ ਨੁਕਸਾਨ ਹੁੰਦਾ।
ਠੀਕ ਆ।
ਠੀਕ ਹੈ ਜੀ। ਤੇ ਬਾਕੀ ਜੇ ਅਸੀਂ ਗੱਲ ਕਰੀਏ ਸਾਡੇ ਇੰਸਟਰੂਮੈਂਟਾਂ ਦੀ, ਔਰ ਜਿਹੜੇ ਵੀਰ ਸਾਡੇ ਅੱਜ ਫਿਟਿੰਗਾਂ ਕਰਦੇ ਨੇ
ਹਾਂਜੀ। ਤੇ ਬਾਈ ਜੀ, ਮੈਂ ਤੁਹਾਡੀ ਉਰੇ ਇੱਕ ਗੱਲ ਵਿਚਾਲੇ ਲੈਣਾ, ਤੇ ਜਿਹੜੇ ਤੁਸੀਂ ਅਰਥ ਦੀ ਗੱਲ ਕਰ ਰਹੇ ਸੀ, ਇਹ ਸਾਨੂੰ ਅਰਥ ਕਿੱਥੇ ਕਰਨ ਦੀ ਜ਼ਰੂਰਤ ਹੁੰਦੀ ਹੈ?
ਜਾਂ
ਜਿੱਥੇ ਮੇਨ ਆਪਣੀ ਸਵਿੱਚ ਹੁੰਦੀ ਆ ਉੱਥੇ ਜਾਂ ਕੋਈ ਹੋਰ ਸਾਈਡ ਜਗ੍ਹਾ ਤੇ?
ਇਹ 'ਤੇ ਸਰ ਗੱਲ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਅਰਥ ਆ, ਜਿੱਥੇ ਸਾਡਾ ਮੇਨ ਪੈਨਲ ਬਣਿਆ ਉਹਦੇ ਘਰ ਦਾ, ਉਹਦੇ ਨਜ਼ਦੀਕ ਕਿਤੇ ਵੀ ਜਿੱਥੇ ਵੀ ਤੁਹਾਨੂੰ ਕਿਤੇ ਕੱਚੀ ਜਗ੍ਹਾ ਮਿਲਦੀ ਆ ਜਾਂ ਤੁਸੀਂ ਬਣਾਓ, ਉੱਥੋਂ ਤੁਸੀਂ ਬਾਰਾਂ ਤੋਂ ਪੰਦਰਾਂ ਫੁੱਟ ਡੂੰਘਾ ਕੈਮੀਕਲ ਅਰਥ ਕਰੋ, ਜਿਹੜਾ ਲੇਟੈਸਟ ਟੈਕਨੀਕ ਦਾ ਅਰਥ ਆ।
ਹਾਂਜੀ। ਹਾਂਜੀ, ਆਪਣੇ ਘਰ ਦਾ ਮਤਲਬ। ਠੀਕ। ਹਾਂਜੀ। ਹਾਂਜੀ। ਠੀਕ ਹੈ।
ਕਿਉਂਕਿ ਇੱਕ ਟਾਈਮ ਹੁੰਦਾ ਸੀ ਵੀ ਬੋਰ ਕਰਕੇ ਅਸੀਂ ਕਾਪਰ ਕੋਲਾ ਸਾਰਾ ਕੁਝ ਪਾ ਕੇ ਕਰਦੇ, ਪਰ ਹੁਣ ਪਾਣੀ ਦਾ ਜਿਹੜਾ ਲੇਵਲ ਆ, ਉਦੋਂ ਪਾਣੀ ਹੁੰਦਾ ਸੀ ਵੀਹ ਫੁੱਟ ਤੇ, ਹੁਣ ਪਾਣੀ ਚਲਿਆ ਗਿਆ ਬਹੁਤ ਜ਼ਿਆਦਾ ਡੂੰਘਾ, ਇਸ ਕਰਕੇ ਉਹ ਅਰਥ ਦਾ ਪ੍ਰੋਪਰ ਉਹਦੀ ਵੈਲਿਊ ਨਹੀਂ ਬਣਦੀ।
ਠੀਕ ਆ। ਹਾਂਜੀ। ਹਾਂ। ਬਿਲਕੁਲ।
ਇਸ ਕਰਕੇ ਸਾਨੂੰ ਕੈਮੀਕਲ ਅਰਥ ਸਾਡੇ ਮੇਨ ਬੋਰਡ ਦੇ ਕੋਲੇ ਕਰਨਾ ਚਾਹੀਦਾ।
ਠੀਕ ਆ।
ਠੀਕ ਹੈ, ਉੱਥੋਂ ਤਾਰ ਪੈ ਕੇ ਇੱਕ ਸਾਨੂੰ ਅਸਮਾਨੀ ਬਿਜਲੀ ਦਾ ਅਰਥ ਕਰਨਾ ਚਾਹੀਦਾ।
ਮਤਲਬ ਦੋਨੇ ਅਰਥ ਉਹ ਉੱਥੇ ਇਕੱਠੇ ਹੋ ਜਾਣ ਉਹ।
ਅਰਥ ਤੋਂ ਅਰਥ ਦਾ ਦਸ ਫੁੱਟ ਦਾ ਡਿਸਟੈਂਸ ਚਾਹੀਦਾ ਗਾ।
ਓਕੇ।
ਹਾਂ, ਠੀਕ ਹੈ ਜੀ, ਇਹ ਜ਼ਰੂਰੀ ਆ, ਅਰਥ ਤੋਂ ਅਰਥ ਜਿਹੜਾ ਡਿਸਟੈਂਸ ਆ ਦਸ ਫੁੱਟ ਦਾ ਹੋਵੇ ਜੀ।
ਠੀਕ ਆ। ਹਾਂਜੀ।
ਹਾਂਜੀ
ਬਾਈ ਜੀ, ਜਦੋਂ ਮੀਂਹ ਪੈਣ ਤੋਂ ਬਾਅਦ ਕੰਧਾਂ 'ਚ ਕਰੰਟ ਆ ਜਾਂਦਾ, ਉਹਦਾ ਕਾਰਨ ਇਹ ਹੁੰਦਾ ਵੀ ਕਿਤੋਂ ਕੋਈ ਤਾਰ ਸਪਾਰਕ ਕਰ ਰਹੀ ਆ ਜਾਂ ਕੋਈ ਰੀਜ਼ਨ ਹੋਰ ਆ ਉਹਦਾ?
ਹਾਂਜੀ ਹਾਂਜੀ। ਉਹਦੇ 'ਚ ਗੱਲ ਇਸ ਤਰ੍ਹਾਂ ਹੁੰਦੀ ਹੈ ਸਰ, ਜਿਵੇਂ ਮੰਨ ਲਓ ਸਾਡਾ ਸੀਲਿੰਗ ਫੈਨ ਪੱਖਾ ਲੱਗਿਆ ਹੁੰਦਾ, ਪੱਖੇ ਦੇ ਵਿੱਚ ਇੱਕ ਰਬੜ ਪਾਈ ਹੁੰਦੀ ਆ।
ਹਾਂਜੀ ਹਾਂ।
ਉਹ ਰਬੜ ਦਾ ਮਤਲਬ ਇਹ ਹੁੰਦਾ ਵੀ ਇੱਕ ਤਾਂ ਚੱਲਣ ਵੇਲੇ ਪੱਖਾ ਆਵਾਜ਼ ਨਾ ਕਰੇ, ਦੂਸਰੀ ਗੱਲ ਜੇ ਕਦੇ ਕਿਸੇ ਵਜ੍ਹਾ ਕਰਕੇ ਪੱਖਾ ਗਰਮ ਹੋ ਕੇ ਓਵਰਹੀਟ ਹੋ ਕੇ ਅਰਥ ਹੋ ਗਿਆ ਤਾਂ ਉਹ ਲੋਹੇ ਨਾਲ ਟੱਚ ਨਾ ਕਰੇ।
ਠੀਕ ਹੈ। ਹਾਂਜੀ। ਹੂੰ ਹੂੰ ਹੂੰ।
ਪਰ ਅਸੀਂ ਜਿਸ ਦਿਨ ਪੱਖਾ ਇੱਕ ਵਾਰ ਲਾ ਲਿਆ, ਅਸੀਂ ਉਨੀ ਦੇਰ ਤੱਕ ਉਹਨੂੰ ਦੁਬਾਰਾ ਚੈੱਕ ਨਹੀਂ ਕਰਦੇ ਜਿੰਨੀ ਦੇਰ ਤੱਕ ਉਹ ਖਰਾਬ ਨਹੀਂ ਹੁੰਦਾ।
ਠੀਕ ਹੈ। ਹਾਂਜੀ। ਬਿਲਕੁਲ।
ਸਾਡੇ ਘਰਾਂ ਦੇ ਵਿੱਚ ਇੱਕ ਡਿਵਾਈਸ ਆਉਂਦੀ ਹੈ ਜਿਹਦਾ ਨਾਂ E L C B, R C C B, R C O B. ਉਹ ਸਿਰਫ ਤੇ ਸਿਰਫ ਕਰੰਟ ਆਉਣ ਤੋਂ, ਜਦੋਂ ਵੀ ਘਰ 'ਚ ਕਰੰਟ ਆਊਗਾ, ਉਹ ਕਰੰਟ ਤੋਂ ਬਚਤ ਕਰਨ ਵਾਸਤੇ ਲੱਗੀ ਹੁੰਦੀ ਹੈ, ਪਰ ਉਹ ਕਿਸੇ ਦੇ ਘਰੇ ਨਹੀਂ ਲੱਗੀ।
ਹਾਂਜੀ।
ਠੀਕ ਆ।
ਤੁਹਾਡਾ ਸਵਾਲ ਆ ਵੀ ਕੰਧ ਦੇ ਵਿੱਚ ਕਰੰਟ, ਸਾਡਾ ਪੱਖਾ ਕਿਸੇ ਵਜ੍ਹਾ ਕਰਕੇ ਅਰਥ ਹੋ ਗਿਆ, ਇਹਦੇ ਨਾਲ ਸਾਡੀਆਂ ਕੰਧਾਂ ਦੇ ਵਿੱਚ ਇਸ ਲੈਂਟਰ ਦੇ ਸਰੀਏ ਨਾਲ ਲੱਗਿਆ ਹੋਇਆ ਸਰੀਆ ਅੱਗੇ ਕੰਧਾਂ ਨਾਲ ਲੱਗਿਆ ਹੋਇਆ ਗਿੱਲੀਆਂ ਹੋ ਗਿਆ, ਕਰੰਟ ਆ ਗਿਆ।
ਹਾਂਜੀ। ਠੀਕ ਆ। ਹਾਂਜੀ ਹਾਂ।
ਹਾਂ, ਜੇ ਤਾਂ ਸਾਡੀ ਉਹ ਡਿਵਾਈਸ ਲੱਗੀ ਹੋਈ ਆ ਤਾਂ ਤਾਂ ਸਾਡੀ ਲਾਈਨ ਟ੍ਰਿਪਿੰਗ ਦੇ ਦੂ, ਪਿੱਛੇ ਸਾਡੀ ਉਹ ਸਵਿਚ ਗਿਰ ਜੂ, ਪਰ ਸਾਡੇ ਲੱਗਿਆ ਕੁਛ ਨਹੀਂ, ਇਸ ਕਰਕੇ ਸਾਡੀਆਂ ਕੰਧਾਂ ਦੇ ਵਿੱਚ ਕਰੰਟ ਆਉਂਦਾ ਰਹਿੰਦਾ ਗਾ।
ਹਾਂਜੀ। ਅੱਛਾ ਜੀ। ਠੀਕ ਆ। ਹਾਂਜੀ। ਠੀਕ ਆ।
ਜਿਹੜੀ ਉਹ ਇੱਕ ਸਵਿਚ ਆ, ਜੇ ਅਸੀਂ ਕਾਸਟ ਵਾਈਜ਼ ਗੱਲ ਕਰ ਲਈਏ, ਉਹ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਸੌ ਰੁਪਏ ਦੀ ਸਵਿਚ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਰ ਇੱਕ ਨੂੰ ਆਪਦੇ ਘਰੇ ਲਾਉਣੀ ਚਾਹੀਦੀ ਆ, ਕਿਉਂਕਿ ਕਰੰਟ ਇੱਕ ਇਸ ਤਰ੍ਹਾਂ ਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਪ੍ਰਮਾਤਮਾ ਕਦੇ ਕਿਸੇ ਤੇ ਮਾੜਾ ਦਿਨ ਨਾ ਲੈ ਕੇ ਆਵੇ, ਪਰ ਜੇ ਉਹ ਇੱਕ ਵਾਰ ਕਿਸੇ ਘਰ ਦੇ ਮੈਂਬਰ ਨੂੰ ਕਰੰਟ ਲੱਗ ਜੇ, ਉਹ ਘਾਟਾ ਜ਼ਿੰਦਗੀ 'ਚ ਕਦੇ ਪੂਰਾ ਨਹੀਂ ਹੁੰਦਾ।
ਠੀਕ ਆ। ਬਿਲਕੁਲ ਬਿਲਕੁਲ। ਇਹ ਤਾਂ ਹੈ ਜੀ।
ਠੀਕ ਹੈ ਜੀ। ਇਸ ਕਰਕੇ ਸਾਨੂੰ ਜਿਹੜੀ ਉਹ ਸਵਿਚ ਆ, ਹਰ ਇੱਕ ਘਰੇ, ਜਿੰਨੇ ਵੀਰ ਮੇਰੀ ਵੀਡੀਓ ਨੂੰ ਦੇਖਦੇ ਨੇ, ਸੁਣਦੇ ਨੇ, ਹਰ ਇੱਕ ਇਲੈਕਟ੍ਰੀਸ਼ੀਅਨ ਵੀਰ, ਹਰ ਇੱਕ ਜਿਹੜਾ ਵੀਰ ਇਸ ਗੱਲ ਦੀ ਸਮਝ ਰੱਖਦਾ, ਉਹ ਹਰ ਇੱਕ ਦੇ ਘਰੇ ਲਾਉਣੀ ਜ਼ਰੂਰੀ ਕਰੇ ਵੀ ਇਹ ਸਵਿਚ ਬਿਨਾਂ ਮੈਂ ਬਿਜਲੀ ਫਿਟਿੰਗ ਨੂੰ ਔਨ ਨਹੀਂ ਕਰੂੰਗਾ।
ਜਿਹੜੀ ਤੁਸੀਂ ਸਵਿੱਚ ਦੀ ਗੱਲ ਕਰ ਰਹੇ, ਉਹ ਮੰਨ ਲਓ ਬਾਈ ਦੀ ਵੇ ਕਰੰਟ ਆ ਰਿਹਾ, ਉਹ ਆਪਾਂ ਨੂੰ ਕੋਈ ਮਤਲਬ ਲਾਈਟ ਕਰੇਗੀ ਜਾਂ ਕੋਈ ਇੰਡੀਕੇਟਰ ਕਰੇਗੀ ਜਾਂ ਕੋਈ ਕਿੱਦਾਂ ਆਪਾਂ ਨੂੰ?
ਨਹੀਂ, ਉਹਦੇ 'ਚ ਕੀ ਹੁੰਦਾ ਸਰ, ਮੰਨ ਲਓ ਤੁਸੀਂ ਵਾਸ਼ਰੂਮ ਦੇ ਵਿੱਚ ਗੀਜ਼ਰ ਨਹਾ ਰਹੇ ਹੋ, ਕੁੰਡੀ ਵੀ ਲੱਗੀ ਹੋਈ ਆ, ਪੈਰ ਵੀ ਨੰਗੇ ਨੇ, ਅਸੀਂ ਗਿੱਲੇ ਆ, ਗੀਜ਼ਰ ਦੇ ਵਿੱਚ ਕਰੰਟ ਆ ਗਿਆ, ਅਸੀਂ ਪੜ੍ਹਦੇ ਹਾਂ ਅਖਬਾਰਾਂ ਦੇ ਵਿੱਚ ਦੇਖਦੇ ਹਾਂ ਡੈਥ ਹੋ ਗਈ।
ਹਾਂਜੀ। ਹੂੰ ਹੂੰ। ਹਾਂਜੀ ਹਾਂ। ਹਾਂਜੀ।
ਪਰ ਜਿਹੜੀ ਉਹ ਸਵਿਚ ਆ, ਉਹਦੇ ਵਿੱਚ ਲਿਖਿਆ ਹੁੰਦਾ ਵੀਹ ਐਂਪੀਅਰ, ਪੱਚੀ ਐਂਪੀਅਰ, ਤੀਹ ਐਂਪੀਅਰ, ਨਾਲ ਲਿਖਿਆ ਹੁੰਦਾ ਤੀਹ ਐਮ ਏ, ਤੀਹ ਮਿਲੀ ਐਂਪੀਅਰ।
ਹਾਂਜੀ। ਅੱਛਾ ਜੀ।
ਜਦੋਂ ਵੀ ਤੁਹਾਡੀ ਤਾਰ ਕਦੇ ਵੀ ਕੰਧ ਨਾਲ ਟੱਚ ਹੋ, ਕੋਈ ਚੀਜ਼ ਵੀ ਤੁਹਾਡੀ ਗੀਜ਼ਰ ਕੁਛ ਵੀ ਕਦੇ ਮਾਈਨਰ ਦਾ ਵੀ ਕਰੰਟ ਹੋਊ, ਨਾਲ ਦੀ ਨਾਲ ਉਹ ਪੂਰੇ ਘਰ ਦੀ ਲਾਈਟ ਬੰਦ ਹੋ ਜਾਏਗੀ।
ਹਾਂਜੀ ਹਾਂ। ਵਾਹ ਜੀ ਵਾਹ।
ਠੀਕ ਹੈ ਜੀ। ਤੁਹਾਡੇ ਕਰੰਟ ਲੱਗਣ ਤੋਂ ਪਹਿਲਾਂ ਉਹ ਸਵਿਚ ਬੰਦ ਹੋ ਜਾਊਗੀ, ਕਦੇ ਵੀ ਤੁਹਾਨੂੰ ਕਰੰਟ ਨਹੀਂ ਲੱਗੇਗਾ।
ਬੰਦ ਹੋ ਜਾਏ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਅਰਥ ਹੋ ਗਿਆ, ਈ ਐਲ ਸੀ ਹੋ ਗਿਆ, ਇਹ ਚੀਜ਼ਾਂ ਸਾਨੂੰ ਕਰੰਟ ਲੱਗਣ ਤੋਂ ਬਚਾਉਂਦੀਆਂ ਨੇਗੀਆਂ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਠੀਕ ਆ।
ਠੀਕ ਹੈ। ਇਸੇ ਕਰਕੇ ਅਸੀਂ ਪੈਨਲਾਂ ਦੀ ਬਜਾਏ ਅੱਜ ਗੱਲ ਹੀ ਅਸੀਂ ਹਾਊਸ ਵਾਇਰਿੰਗ ਤੇ ਕਰ ਰਹੇ ਹਾਂ।
ਹਾਂਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਸਾਡੀ ਡੋਰ ਵੈਲ ਹੋ ਗਈ, ਮੈਂ ਇਨਵਰਟਰ ਦੀ ਲਾਈਨ ਦੀ ਗੱਲ ਕੀਤੀ ਆ, ਇਹ ਚੀਜ਼ਾਂ ਨੂੰ ਅਸੀਂ ਜੇ ਇੱਕ ਜਗ੍ਹਾ ਤੋਂ ਕੰਟਰੋਲ ਹੁੰਦੀਆਂ ਕਰ ਲਈਏ, ਸ਼ਾਇਦ ਅਸੀਂ ਕਦੇ ਕਰੰਟ ਨਾਲ ਕੋਈ ਹਾਦਸਾ ਨਾ ਵਾਪਰੇ ਜੀ।
ਹਾਂਜੀ ਹਾਂ ਹਾਂ। ਜਿਹੜੀ ਬਾਈ ਜੀ ਇਨਵੇਟਰ ਦੀ ਗੱਲ ਕਰ ਰਹੇ ਸੀ ਆਪਾਂ, ਇਨਵੇਟਰ ਲਈ ਕੀ ਸਾਵਧਾਨੀ ਜ਼ਰੂਰੀ ਹੈ? ਆਜੋ ਆਪਾਂ ਤੁਰ ਤੁਰ ਕਰਦੇ ਗੱਲ ਕਰ ਅਨ
ਹਾਂਜੀ ਹਾਂ, ਇਨਵਰਟਰ ਵਾਸਤੇ ਜੀ ਗੱਲ ਇਸ ਤਰ੍ਹਾਂ ਵੀ ਅਸੀਂ ਉਹਦੇ ਬੈਕ ਸਾਈਡ ਤੋਂ ਜ਼ਿਆਦਾਤਰ ਸਾਰੇ ਦੇ ਸਾਰੇ ਵੀਰ ਇੱਕੋ ਹੀ ਤਾਰ ਯੂਜ਼ ਕਰਦੇ ਨੇ, ਕੱਲਾ ਫੇਸ, ਪਰ ਉਹ ਕੁੱਲ ਮਿਲਾ ਕੇ ਉਹ ਯੂਜ਼ ਕਰਨ ਦਾ ਤਰੀਕਾ ਜਿਹੜਾ ਉਹ ਬਹੁਤ ਗਲਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਕਿਉਂਕਿ ਇਨਵਰਟਰ ਦੇ ਪਿੱਛੇ ਜੇ ਇੱਕ ਤਾਰ ਯੂਜ਼ ਕਰਨ ਵਾਸਤੇ ਹੁੰਦਾ ਤਾਂ ਉਹਨਾਂ ਨੇ ਇੱਕੋ ਹੀ ਟਰਮੀਨਲ ਦੇਣਾ ਸੀਗਾ।
ਹਾਂਜੀ ਹਾਂ। ਠੀਕ ਆ।
ਠੀਕ ਹੈ ਜੀ। ਪਰ ਜੇ ਦੇਖਿਆ ਜਾਵੇ ਉਹਦੇ ਤੇ ਕੀ ਹੁੰਦਾ, ਉਹਦੇ ਤੇ ਇੱਕ ਪੂਰਾ ਪੰਜ ਪਿੰਨ ਜਾਂ ਤਿੰਨ ਪਿੰਨ ਸੌਕਟ ਲੱਗਿਆ ਹੁੰਦਾ।
ਠੀਕ ਹੈ ਜੀ। ਅੱਛਾ।
ਸੌਕਟ ਦਾ ਮਤਲਬ ਹੁੰਦਾ ਉਹਦੇ ਬੈਕ ਸਾਈਡ ਤੇ ਨਿਊਟਰਲ ਔਰ ਫੇਸ ਦੋਨੋਂ ਤਾਰਾਂ ਕੱਢੀਆਂ ਹੁੰਦੀਆਂ ਨੇ।
ਅੱਛਾ।
ਪਰ ਅਸੀਂ ਸਾਰੇ ਬੰਦੇ ਇਸ ਗੱਲ ਤੋਂ ਅਣਜਾਣ ਆ ਅਸੀਂ ਸਿਰਫ ਇੱਕੋ ਹੀ ਤਾਰ ਚੱਕਦੇ ਹਾਂ, ਪੂਰਾ ਫੇਸ ਘਰ ਦੇ ਵਿੱਚ ਘੁਮਾ ਦਿੰਦੇ ਹਾਂ।
ਹੂੰ।
ਅਸਲ ਦੇ ਵਿੱਚ ਉਹ ਤਰੀਕਾ ਗਲਤ ਹੈ।
ਠੀਕ ਹੈ ਜੀ।
ਤੁਹਾਨੂੰ ਦੋਨੋਂ ਤਾਰਾਂ ਚੱਕਣੀਆਂ ਚਾਹੀਦੀਆਂ ਨੇ, ਦੋਨੋਂ ਪੂਰੇ ਘਰ ਦੇ ਵਿੱਚ ਘੁਮਾਉਣੀਆਂ ਚਾਹੀਦੀਆਂ ਨੇ। ਤਾਂ ਕਰਕੇ ਜਦੋਂ ਵੀ ਕਦੇ ਜ਼ਰੂਰਤ ਆ, ਅਸੀਂ ਮੇਨ ਦੇ ਉੱਪਰ ਇੱਕ ਐਮ ਸੀ ਬੀ ਲਾਵਾਂਗੇ ਫੋਰ ਪੋਲ, ਜਿਹਦੇ ਵਿੱਚੋਂ ਦੋ ਤਾਰਾਂ ਨਿਕਲਣਗੀਆਂ, ਇੱਕ ਗ੍ਰਿਡ, ਇੱਕ ਗ੍ਰਿਡ ਦੀ ਨਿਊਟਰਲ, ਇੱਕ ਇਨਵਰਟਰ ਦਾ ਫੇਸ, ਇੱਕ ਇਨਵਰਟਰ ਦੀ ਨਿਊਟਰਲ ਆਊਟਪੁੱਟ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਜਦੋਂ ਅਸੀਂ ਫੋਰ ਪੋਲ ਐਮ ਸੀ ਬੀ ਬੰਦ ਕਰਾਂਗੇ, ਸਾਡੇ ਘਰ ਦੇ ਵਿੱਚ ਲਾਈਟ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ।
ਹਾਂਜੀ ਹਾਂ। ਠੀਕ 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 ਹੈ।
ਠੀਕ ਹੈ ਜੀ। ਸਾਨੂੰ ਇਸ ਕਰਕੇ ਇਨਵਰਟਰ ਦੀ ਲਾਈਨ ਬੰਦ ਕਰਨ ਦਾ ਇੱਕੋ ਹੀ ਸਵਿੱਚ ਤੋਂ ਸਨੇ ਇਨਵਰਟਰ ਸਨੇ ਘਰ ਦੀ ਲਾਈਨ ਬੰਦ ਹੋ ਜਾਏਗੀ ਜੀ। ਅਸੀਂ ਬਾਈ ਜੀ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ ਵੀ R C C B, R C O B, E L C B, ਉਹ ਇਸ ਤਰ੍ਹਾਂ ਦੀ ਡਿਵਾਈਸ ਹੁੰਦੀ ਆ।
ਹਾਂਜੀ। ਬਿਲਕੁਲ।
ਇਹਦੇ ਤੇ ਲਿਖਿਆ ਹੋਇਆ ਪੱਚੀ ਐਂਪੀਅਰ ਤੀਹ ਐਮ ਏ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਇਸ ਗੱਲ ਦਾ।
ਠੀਕ ਹੈ ਜੀ।
ਇਹ ਸਾਡੀ ਮਤਲਬ ਇੱਕ ਨਿਊਟਰਲ ਔਰ ਫੇਸ, ਇਹਦੇ ਵਿੱਚ ਦੀ ਦੋ ਤਾਰਾਂ ਨਿਕਲ ਰਹੀਆਂ ਨੇ।
ਹਾਂਜੀ ਹਾਂਜੀ।
ਇੱਕ ਆਹ ਵਾਲੀ ਆ, ਇਹ ਸਾਡੀ ਥ੍ਰੀ ਫੇਸ ਵਾਸਤੇ ਆ, ਇਹਦੇ ਵਿੱਚ ਤਿੰਨ ਫੇਸ ਇੱਕ ਨਿਊਟਰਲ ਨਿਕਲੇਗੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਥ੍ਰੀ ਫੇਸ ਵਾਸਤੇ ਹੋਗੀ ਔਰ ਇਹ ਸਾਡੀ ਘਰ ਵਾਸਤੇ ਹੋਗੀ।
ਹਾਂਜੀ ਹਾਂ।
ਤੁਸੀਂ ਘਰ ਦੇ ਲੋਡ ਮੁਤਾਬਕ ਇੱਥੇ ਵੀਹ ਐਂਪੀਅਰ, ਪੱਚੀ ਐਂਪੀਅਰ, ਬੱਤੀ ਐਂਪੀਅਰ, ਚਾਲੀ ਐਂਪੀਅਰ, ਐਂਪੀਅਰ ਦੀ ਰੇਟਿੰਗ ਜੋ ਮਰਜ਼ੀ ਲਓ, ਪਰ ਐਂਡ ਦੇ ਉੱਪਰ ਤੀਹ ਐਮ ਏ ਹੀ ਲਿਖਿਆ ਹੋਣਾ ਚਾਹੀਦਾ ਗਾ।
ਓਕੇ।
ਠੀਕ ਹੈ ਜੀ, ਕਿਉਂਕਿ ਜਿਹੜੇ ਸਾਡੇ ਜਿਹੜੀ ਸਾਡੀ ਬਾਡੀ ਰੈਜ਼ਿਸਟੈਂਸ ਆ, ਉਹ ਤੀਹ ਐਮ ਏ ਤੱਕ ਦਾ ਕਰੰਟ ਹੀ ਚੱਲ ਸਕਦੀ ਆ।
ਠੀਕ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਤੇ ਇਹ ਸਾਡੀ ਈ ਐਲ ਸੀ ਬੀ ਦੀ।
ਤੁਸੀਂ ਇਹੀ ਚੀਜ਼ ਕਹਿਣਾ ਚਾਹੁੰਦੇ ਹੋ ਬਾਈ ਜੀ ਵੀ ਜਿਹੜਾ ਸਾਡਾ ਮੇਨ ਸਾਰੇ ਘਰ ਦਾ ਕੰਟਰੋਲ ਆ, ਉਹ ਆ ਆ ਚੀਜ਼ ਤੇ ਹੋਣਾ ਜ਼ਰੂਰੀ ਆ।
ਨਹੀਂ, ਮੈਂ ਕਹਿਣਾ ਚਾਹੁੰਦਾ ਵੀ ਜਦੋਂ ਸਾਡੇ ਮੀਟਰ ਤੋਂ ਦੋ ਤਾਰਾਂ ਆਈਆਂ, ਪਹਿਲਾਂ ਉਹਦੇ ਵਾਸਤੇ ਆਈਸੋਲੇਟਰ ਲੱਗੇ, ਉਹ ਤੋਂ ਬਾਅਦ ਡੀ ਪੀ ਐਮ ਸੀ ਬੀ ਲੱਗੇ, ਐਮ ਸੀ ਬੀ ਤੋਂ ਬਾਅਦ ਸਾਡਾ ਆਰ ਸੀ ਸੀ ਬੀ ਜਾਂ ਈ ਐਲ ਸੀ ਬੀ ਲੱਗੇ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂ। ਓਕੇ।
ਓਕੇ ਜੀ।
ਠੀਕ ਆ।
ਉਸੇ ਤਰ੍ਹਾਂ ਹੀ ਇਹਦੀ ਆਊਟਪੁੱਟ ਫੋਰ ਪੋਲ ਐਮ ਸੀ ਬੀ ਚ ਜਾਣੀ ਚਾਹੀਦੀ ਹੈ, ਜਿਹੜੀ ਐਮ ਸੀ ਬੀ ਕੱਟਣ ਦੇ ਨਾਲ ਸਾਡੇ ਘਰ ਦੀ ਲਾਈਟ ਬੰਦ ਹੋ ਜੇ।
ਬੰਦ ਹੋ ਜਾਵੇ
ਫੋਰ ਪੋਲ ਦਾ ਮਤਲਬ ਮੈਂ ਤਾਂ ਜ਼ਿਕਰ ਕੀਤਾ ਵੀ ਦੋ ਤਾਰਾਂ ਇਨਵਰਟਰ ਦੀਆਂ, ਦੋ ਤਾਰਾਂ ਸਾਡੀਆਂ ਗ੍ਰਿਡ ਦੀਆਂ, ਉਹਦੇ ਵਿੱਚ ਦੀ ਚਾਰੇ ਤਾਰਾਂ ਨਿਕਲਣਗੀਆਂ, ਉਹ ਇੱਕੋ ਹੀ ਸਵਿੱਚ ਕੱਟਣ ਨਾਲ ਘਰ ਦੇ ਵਿੱਚੋਂ ਜਿਹੜਾ ਲਾਈਟ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ।
ਗ੍ਰਿਡ ਦੀਆਂ।
ਠੀਕ ਹੈ ਜੀ।
ਜੀ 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 ਜੀ। ਮਤਲਬ ਉਹਦੇ ਨਾਲ ਕੋਈ ਚਾਂਸ ਹੈ ਹੀ ਨਹੀਂ ਵੀ ਜੇ ਕੋਈ ਇਦਾਂ ਦੀ ਇਨ ਕੇਸ ਗੱਲ ਹੁੰਦੀ ਆ ਤਾਂ ਆਪਣੇ ਆਪ ਇੱਕ ਵਾਰ ਕੱਟ ਦੋ ਤਾਂ ਸਾਰੀ ਬਿਜਲੀ ਕੰਟਰੋਲ ਹੋ ਜਾਊਗੀ।
ਨਹੀਂ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ।
ਤੇ ਦੋਸਤੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਕਿ ਅਸਮਾਨੀ ਬਿਜਲੀ ਤੇ ਜਿਹੜੀ ਆਪਣੀ ਆਮ ਘਰਾਂ ਦੀ ਬਿਜਲੀ ਆ, ਇਹਦਾ ਅਰਥ ਹੋਣਾ ਜ਼ਰੂਰੀ ਆ। ਆਪਾਂ ਬਹੁਤ ਸਾਰੇ ਘਰਾਂ ਦੇ ਵਿੱਚ ਦੇਖਿਆ ਨੇ ਵੀ ਇਹ ਆਪਣੇ ਤੋਂ ਅਣਗਹਿਲੀਆਂ ਹੋ ਜਾਂਦੀਆਂ ਨੇ ਜਾਂ ਕਈ ਵਾਰੀ ਆਪਾਂ ਨੂੰ ਚੀਜ਼ਾਂ ਦਾ ਪਤਾ ਨਹੀਂ ਹੈਗਾ। ਤੇ ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਅਸੀਂ ਬਾਈ ਦਾ ਨੰਬਰ ਵੀ ਮੈਂਸ਼ਨ ਕਰਦੇ ਹਾਂ। ਬਾਈ ਜੀ, ਨੰਬਰ ਬੋਲ ਦਿਓ ਜੇ ਕਿਸੇ ਨੇ ਜਾਣਕਾਰੀ ਲੈਣੀ ਆ।
ਹਾਂਜੀ, ਨੰਬਰ ਬਾਈ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਦਾ। ਮੇਰਾ ਨਾਮ ਬਲਦੇਵ ਸਿੰਘ ਮਾਨ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, Marahar power control private limited ਇਹ ਸਾਡਾ ਐਡਰੈਸ ਹੈ। ਤੇ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਉਨਾਹਠ ਅੱਠ ਸੌ ਛਿਆਹਠ। ਦੁਬਾਰਾ ਰਿਪੀਟ ਕਰਦਾ ਜੀ, ਅਠਾਨਵੇਂ ਸੱਤ ਸੌ ਅਠਾਹਠ ਉਨਾਹਠ ਅੱਠ ਸੌ ਛਿਆਹਠ। ਕੋਈ ਵੀ ਤੁਹਾਨੂੰ ਸੁਝਾਅ, ਕੋਈ ਕਿਸੇ ਗੱਲ ਦਾ ਕੋਈ ਭੁਲੇਖਾ ਹੋਵੇ, ਤੁਸੀਂ ਇਸ ਨੰਬਰ ਦੇ ਉੱਪਰ ਕਾਲ ਕਰਕੇ ਹੈਲਪ ਲੈ ਸਕਦੇ ਹੋ।
ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਵਧੀਆ ਜਾਣਕਾਰੀ ਵਾਲੀ ਵੀਡੀਓ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you so much.
ਜੀ ਆਇਆਂ ਨੂੰ। ਠੀਕ ਹੈ।